ਪੰਜਾਬ ਦੇ ਦਿਲ 'ਚ ਵਸਿਆ ਫਰੀਦਕੋਟ ਕਿਲ੍ਹਾ ਇੱਕ ਅਜਿਹਾ ਇਤਿਹਾਸਕ ਨਿਰਮਾਣ ਜੋ ਨਾ ਸਿਰਫ ਰਾਜਸੀ ਸ਼ਾਨ ਦਾ ਪ੍ਰਤੀਕ ਹੈ, ਬਲਕਿ ਪੰਜਾਬ ਵਿਰਾਸਤ ਦੀ ਜੀਵੰਤ ਤਸਵੀਰ ਵੀ ਹੈ। ਇਸ ਕਿਲ੍ਹੇ ਦੀਆਂ ਕੰਧਾਂ ਇਤਿਹਾਸ ਦੇ ਸਦੀਆਂ ਪੁਰਾਣੇ ਕਿੱਸੇ ਸੁਣਾਉਂਦੀਆਂ ਨੇ। ਇਹੋ ਥਾਂ ਜਿੱਥੇ ਸ਼ੀਸ਼ ਮਹਿਲ ਦੀ ਚਮਕਦਾਰ ਕੰਧਾਂ ਹਰ ਦਿਲ ਨੂੰ ਮੋਹ ਲੈਂਦੀਆਂ ਨੇ, ਜਿੱਥੇ ਮੋਤੀ ਮਹਿਲ ਦੀ ਸ਼ਾਨ ਰਾਜਸੀ ਦਰਬਾਰ ਦੀਆਂ ਯਾਦਾਂ ਨੂੰ ਜਿਉਂਦਾ ਕਰ ਦਿੰਦੀਆਂ ਨੇ। ਕਿਲ੍ਹੇ ਦੇ ਅੰਦਰ ਮੌਜੂਦ ਤੋਸ਼ਾਖਾਨਾ ਇੱਕ ਅਜਿਹਾ ਖਜ਼ਾਨਾ ਘਰ ਸੀ ਜਿੱਥੇ ਰਾਜਿਆਂ ਦੀ ਕੀਮਤੀ ਗਹਿਣੇ, ਹੀਰੇ ਜਵਾਹਰਾਤ ਤੇ ਇਨਾਮ ਸੰਭਾਲ ਕੇ ਰੱਖੇ ਜਾਂਦੇ ਸੀ। ਉੱਥੇ ਹੀ ਮੋਤੀਖਾਨਾ ਰਾਜ ਦੇ ਅਨਾਜ, ਹਥਿਆਰ ਦੇ ਲੋੜੀਂਦੀ ਸਮੱਗਰੀ ਦਾ ਕੇਂਦਰ ਸੀ। ਫਰੀਦਕੋਟ ਕਿਲ੍ਹੇ ਦੀਆਂ ਇਮਾਰਤਾਂ ਵਿੱਚ ਤੁਸੀਂ ਵੇਖਦੇ ਹੋ ਕਿ ਯੂਰਪੀ ਰਾਜਸਥਾਨੀ ਕਲਾ ਦੇ ਮਿਲੇ-ਜੁਲੇ ਨਮੂਨੇ, ਉੱਚੀਆਂ ਛੱਤਾਂ, ਗੋਲ ਆਰਕ, ਬਰੀਕ ਨਕਾਸੀ, ਇਹ ਸਭ ਕੁਝ ਇੱਕ ਅਜਿਹੀ ਕਲਾਤਮਕ ਦੁਨੀਆ ਪੈਦਾ ਕਰਦੇ ਨੇ ਜਿਸ ਨੂੰ ਵੇਖ ਕੇ ਅੱਖਾਂ ਹੈਰਾਨ ਰਹਿ ਜਾਂਦੀਆਂ ਨੇ। ਪਰ ਇਹ ਕਿਲ੍ਹਾ ਸਿਰਫ ਇੱਕ ਇਮਾਰਤ ਦਾ ਢੇਰ ਨਹੀਂ, ਇਹ ਹੈ ਫਰੀਦਕੋਟ ਦੀ ਰੂਹ, ਇੱਕ ਅਜੀ ਐਸੀ ਵਿਰਾਸਤ ਜੋ ਸਾਡੇ ਅਤੀਤ ਦੀਆਂ ਅਣਗਿਣਤ ਯਾਦਾਂ ਨੂੰ ਅੱਜ ਵੀ ਆਪਣੇ ਅੰਦਰ ਸੰਭਾਲੀ ਬੈਠੀ ਹੈ। ਇਤਿਹਾਸ, ਵਿਰਾਸਤ ਅਤੇ ਸ਼ਾਨ ਦਾ ਜਿਉਂਦਾ ਨਿਸ਼ਾਨ ਇਹ ਹੈ ਫਰੀਦਕੋਟ ਦਾ ਕਿਲ੍ਹਾ। ਰਾਜਾ ਹਰਿੰਦਰ ਸਿੰਘ ਫਰੀਦਕੋਟ ਦਾ ਬਾਰ੍ਹਵਾਂ ਰਾਜਾ ਸੀ। ਇਸ ਤੋਂ ਪਹਿਲਾਂ ਬ੍ਰਿਜਿੰਦਰ ਸਿੰਘ, ਬਲਵੀਰ ਸਿੰਘ, ਬਿਕਰਮ ਸਿੰਘ, ਪਹਾੜ ਸਿੰਘ, ਅਤਰ ਸਿੰਘ, ਗੁਲਾਬ ਸਿੰਘ, ਦਲ ਸਿੰਘ, ਚੜਤ ਸਿੰਘ, ਮੋਹਰ ਸਿੰਘ ਤੇ ਹਮੀਰ ਸਿੰਘ ਵੀ ਰਾਜੇ ਰਹਿ ਚੁੱਕੇ ਨੇ। ਸਤਾਰਾਂ ਸੌ ਤਰੇਹਠ ਦੇ ਵਿੱਚ ਫਰੀਦਕੋਟ ਦੀ ਰਿਆਸਤ ਦਾ ਪਹਿਲਾ ਰਾਜਾ ਹਮੀਰ ਸਿੰਘ ਬਣਿਆ ਸੀ ਤੇ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਰਾਜ ਸਮਾਪਤ ਹੋ ਗਿਆ ਤੇ ਉਸ ਵੇਲੇ ਰਾਜਾ ਹਰਿੰਦਰ ਸਿੰਘ ਫਰੀਦਕੋਟ ਰਿਆਸਤ ਦਾ ਅੰਤਿਮ ਰਾਜਾ ਹੋਇਆ। ਜੇਕਰ ਰਾਜਾ ਹਰਿੰਦਰ ਸਿੰਘ ਬਰਾੜ ਦਾ ਜਨਮ ਦੀ ਗੱਲ ਕਰੀਏ ਤਾਂ ਉਨੱਤੀ ਜਨਵਰੀ ਉੱਨੀ ਸੌ ਪੰਦਰਾਂ ਨੂੰ ਫਰੀਦਕੋਟ ਦੇ ਕਿਲ੍ਹਾ ਮੁਬਾਰਕ ਸਾਹਿਬ ਦੇ ਵਿੱਚ ਹੋਇਆ ਸੀ। ਉਹਨਾਂ ਨੇ ਤਿੰਨ ਸਾਲ ਦੀ ਉਮਰ ਦੇ ਵਿੱਚ ਉੱਨੀ ਸੌ ਅਠਾਰਾਂ ਵਿੱਚ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਰਾਜ ਸਿੰਘਾਸਨ ਸੰਭਾਲਿਆ। ਇਸ ਦੌਰਾਨ ਰਾਜ ਨੂੰ ਪ੍ਰਬੰਧਿਤ ਕਰਨ ਦੇ ਲਈ ਰੈਜੈਂਸੀ ਕੌਂਸਲ ਕੰਮ ਕਰ ਰਿਹਾ ਸੀ।
ਸਤਾਰਾਂ ਅਕਤੂਬਰ ਉੱਨੀ ਸੌ ਚੌਂਤੀ ਨੂੰ ਤੋਸ਼ਾਖਾਨਾ ਫਰੀਦਕੋਟ ਦੇ ਕਿਲ੍ਹੇ ਦੀ ਇੱਕ ਅਹੰਕਾਰੀ ਜਾਂ ਅਸੀਂ ਇਸ ਨੂੰ ਮਾਣ ਵਾਲੀ ਇਮਾਰਤ ਵੀ ਕਹਿ ਸਕਦੇ ਹਾਂ, ਜਿੱਥੇ ਮਹਾਰਾਜਾ ਦੀ ਇਨਾਮ ਵਸਤੂਆਂ, ਸ਼ਾਨਦਾਰ ਯਾਨੀਆਂ ਤੇ ਕੀਮਤੀ ਅਲੇਮ ਰੱਖਣ ਲਈ ਖਾਸ ਸੁਰੱਖਿਆ ਨਾਲ ਬਣਾਇਆ ਗਿਆ ਇੱਕ ਹਿੱਸਾ ਸੀ, ਜਿਸ ਦੀ ਵਿੱਥੀ ਅਤੇ ਇਤਿਹਾਸ ਮਹੱਤਤਾ ਕਿਲ੍ਹੇ ਦੀ ਸ਼ਾਨ ਨੂੰ ਵਧਾਉਂਦੀ ਹੈ। ਅਜੇ ਵੀ ਇੱਥੇ ਇਤਿਹਾਸਕ ਵਸਤੂਆਂ ਦੀ ਸੁਰੱਖਿਆ ਅਤੇ ਯਾਦਗਾਰੀ ਬਣਾਏ ਰੱਖਣ ਦੀ, ਸਿਹਤਮੰਦ ਰੱਖਣ ਦੀ ਇੱਕ ਜ਼ਰੂਰਤ ਹੈ।
ਥੱਲੇ ਤੱਕ ਚੱਲਦੇ ਆ।
तुम यहाँ क्यों आए हो?
ਕਿੰਨਾ ਠੰਡਾ ਹੋ ਗਿਆ ਥੱਲੇ ਵੀ।
ਹਾਂ, ਪੂਰਾ ਠੰਡਾ ਹੁੰਦਾ ਜਾਂਦਾ। ਮੈਂ ਉੱਥੋਂ ਮੁੜਿਆ।
ਹਾਂ,
ਭਾਈ, ਪੈਸਿਆਂ ਦੀ ਠੰਡ ਹੀ ਬੜੀ ਹੁੰਦੀ ਹੈ।
ਅੱਗੇ ਆ ਜਾਓ।
ਤੁਹਾਨੂੰ ਪਤਾ ਪੈਸਿਆਂ ਵਾਲੇ ਤੇ ਸੱਪ ਹੁੰਦੇ ਬੜੇ ਬੜੇ।
ਕੋਈ ਨਹੀਂ,
ਹੂੰ
ਹੱਪ।
ਬਰਾਬਰ ਬਰਾਬਰ ਆ ਜਾਓ, ਬਰਾਬਰ।
ਹੱਪ ਹੱਪ ਹੱਪ। ਉਹ ਭਾਈ ਜੀ, ਇੱਥੇ ਤਾਂ ਏਸੀ ਲੱਗਿਆ ਲੱਗਦਾ।
ਹਾਂ
ਭਾਈ, ਆਪਣੀ ਤਾਂ ਲਾਈਟ ਵੀ ਨਹੀਂ ਕੁਛ ਕਰ ਰਹੀ ਮੈਨੂੰ ਲੱਗਦਾ।
ਤੁਸੀਂ ਵੀ ਜਗਾਓ ਜੀ ਹੁਣ।
ਹਾਂ, ਜਗਾਓ ਤੁਸੀਂ ਵੀ ਨਾਲ।
ਪਾਣੀ ਨਾ ਖੜਾ ਹੋਵੇ।
ਦੀਂਹਦਾ ਨਹੀਂ ਕੁਛ।
ਉਤਰੀ ਹੋਰ ਪੌੜੀਆਂ ਹਜੇ ਤਾਂ।
ਉਹ ਥੱਲੇ ਚਮਗਿੱਦੜ ਆ ਵੀ, ਚਮਗਿੱਦੜ ਆ ਗਿਆ, ਦੇਖ ਆ ਦੇ।
ਹਾਂ ਹਾਂ, ਆ ਗਏ।
ਇਹ ਲਮਕ ਜਾਣਗੇ, ਹਜੇ ਡੂੰਘਾ ਹੋਰ ਵੀ ਹੈ ਹਜੇ।
ਹਾਂ, ਚਲੋ ਦੇਖ ਰਹੇ।
ਨਾ ਨਾ, ਉਹ ਚਮ ਲਮਕ ਜਾਣਗੇ।
ਨਹੀਂ ਲੰਘਦੇ, ਚਲੋ ਤੁਸੀਂ।
ਚਲੋ ਤੁਸੀਂ ਚਲੋ ਅੱਗੇ।
ਨਹੀਂ ਨਹੀਂ ਭਾਈ,
ਚਮਗਿੱਦੜ ਚਮਗਿੱਦੜ ਰਹਿਣ ਦੇ ਯਾਰ।
ਕਿੱਥੇ ਕਿੱਥੇ ਚਮਕੇ?
ਆਹ ਉਹ ਫਿਰਦੇ, ਹਾਲੇ ਬਹੁਤ ਡੂੰਘਾ ਬਈ।
ਨਹੀਂ, ਜਦੋਂ ਮੈਂ ਕਿਹਾ ਸੀ ਰਹਿਣ ਦਿਓ।
ਚਲੋ ਕੋਈ ਨਹੀਂ, ਜਿੰਨਾ ਕੁ ਡੂੰਘਾ ਜਾ ਸਕਦੇ ਆ। ਉਹ ਥੱਲੇ ਜਾਈ ਜਾਂਦਾ ਚਮਗਿੱਦੜ ਜਿਹਾ ਵੀ।
ਇਹਨੇ ਲਾਈਟ ਵੇਖ ਕੇ ਸਿੱਧਾ ਲਾਈਟ ਨੂੰ ਆਉਣਾ, ਇਸ ਗੱਲ ਦਾ ਖਿਆਲ ਰੱਖਿਓ।
ਹਾਂ, ਉਹ ਸਾਹਮਣੇ ਹੈ।
ਉਹ ਦਰਵਾਜ਼ਾ ਆ ਗਿਆ, ਉਹ ਦਰਵਾਜ਼ਾ ਆ ਗਿਆ।
ਚਲੋ ਚਲੋ ਫਿਰ ਹੋ ਜਾਓ ਥੋੜ੍ਹੇ ਥੋੜ੍ਹੇ ਥੱਲੇ ਤਾਂ ਆ ਗਏ। ਦੀਂਹਦਾ ਹੀ ਕੱਖ ਨਹੀਂ ਮੈਨੂੰ ਤਾਂ ਪੌੜੀਆਂ ਦਿਸਣ ਵਾਲੀ ਹੈ।
ਬਾਬਾ ਹੈ, ਇੱਕ ਮੋੜ ਹੋਰ ਹੈ ਜੇ, ਇੱਕ ਮੋੜ ਹੋਰ ਹੈ
ਨਹੀਂ ਨਹੀਂ, ਇੱਥੇ ਹੀ ਹੈ, ਥੱਲੇ ਆਹੀ ਹੈ।
ਨਾ, ਮੋੜ ਹੋਰ ਹੈ।
ਨਹੀਂ ਨਹੀਂ, ਆਹੀ ਦਰਵਾ ਆਹੀ ਹੈ।
ਚਲੋ ਵੀ ਚਲੀਏ।
ਥੱਲੇ ਉਹ ਫਿਰਦੇ ਚਮਗਿੱਦੜ, ਉਹ ਲਮਕ ਜਾਣਗੇ, ਨਹੀਂ ਅਦਰਵਾਈਜ਼ ਤਾਂ ਕੋਈ ਦਿੱਕਤ ਨਹੀਂ ਸੀ। ਦਿਸਣੋਂ ਹਟ ਗਿਆ। ਚਲੋ ਜੀ।
ਏਸੀ ਲੱਗਿਆ ਹੋਇਆ ਥੱਲੇ ਪੂਰਾ।
ਆ ਦੋ ਬੰਦੇ ਲੱਭੇ ਬਾਈ ਅੱਜ ਤਾਂ ਹੁਣ ਤੁਹਾਡੇ ਪੰਜ ਦਿਨਾਂ ਤੇ ਚਲੋ ਸਵਰਾਜ ਦਾ ਕੋਈ ਸਮਾਨ ਚੁੱਕ ਕੇ ਪਿਆ
ਹਾਂ ਹਾਂ,
ਫੁੱਟਪ੍ਰਿੰਟ ਤੁਹਾਡੇ ਚੱਕਣੇ ਆ। ਨਹੀਂ, ਤੁਸੀਂ ਕੀ ਸਵਾਈ ਹੁਣ ਤੱਕ ਰੱਖਿਆ ਹੋਣਾ ਕਿਸੇ ਨੇ?
ਓਹੋ।